600 ਤਾਂ ਨਹੀਂ ਬਣਦਾ। ਇਹਨਾਂ ਨੇ ਪਿੱਛੋਂ ਪਾ ਕੇ ਹੁਣ ਚੋਰ ਮੋਰੀ ਕੱਢੀ ਇਹਨਾਂ ਨੇ ਸਮਾਰਟ ਮੀਟਰ ਜਾਂ ਚਿੱਪਾਂ ਮੀਟਰ।
ਹਾਂਜੀ ਦੋਸਤੋ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਛਾਜਲੀ ਥਾਣੇ ਅੱਗੇ ਧਰਨਾ ਲੱਗ ਚੁੱਕਿਆ, ਕਿਸਾਨ ਵੀਰ ਅੰਦਰ ਰੱਖੇ ਹੋਏ ਨੇਗੇ। ਤੇ ਬਾਈ ਜੀ, ਛਾਜਲੀ ਜਿਹੜਾ ਰੋਡ ਆ ਉਹ ਵੀ ਜਾਮ ਕਰਤਾ ਕਿਸਾਨਾਂ ਨੇ, ਕਿਉਂਕਿ ਅੱਗੇ ਤੱਕ ਨਹੀਂ ਜਾਣ ਦਿੱਤੇ ਜਾ ਰਹੇ। ਵੀਡੀਓ ਨੂੰ ਬਾਈ ਸ਼ੇਅਰ ਕਰਿਓ। ਦੇਖ ਸਕਦੇ ਹੋਗੇ ਛਾਜਲੀ ਥਾਣੇ ਅੱਗੇ ਜਿਹੜਾ ਧਰਨਾ ਲੱਗ ਸਕਦਾ, ਹੋ ਸਕਦਾ ਪ੍ਰਸ਼ਾਦਾ ਪਾਣੀ ਉਰੀ ਛਕ ਕੇ ਜਾਣ ਕਿਸਾਨ ਵੀਰ, ਰਾਤ ਲੱਗ ਸਕਦੀ ਹੈ। ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਕਿਸਾਨ ਆਗੂ ਬਹਿ ਗਏ ਨੇਗੇ ਆ ਕੇ ਥਾਣੇ ਅੱਗੇ, ਛਾਜਲੀ ਥਾਣੇ ਅੱਗੇ।
ਫਿਰ ਉਹਨੇ 12,000 ਰੁਪਇਆ ਦੁਬਾਰੇ ਭਰ ਕੇ ਦੁਬਾਰਾ ਮੀਟਰ ਲਾਇਆ ਜਾਣਾ ਜੀ ਉਹ। ਇਹ ਵੀਰੋ ਸੋਚਣ ਦੀ ਗੱਲ ਹੈ ਤੁਹਾਨੂੰ। ਇਹ ਚੀਜ਼ਾਂ ਦੇ ਵਿੱਚੋਂ ਐਮਐਸਪੀ ਦੀ ਦਿੱਤੀ ਆਪਾਂ ਨੂੰ ਗਾਰੰਟੀ, ਐਮਐਸਪੀ ਦੀ ਗਾਰੰਟੀ ਨਹੀਂ ਦੇ ਕੇ ਸਰਕਾਰ ਨੇ ਲਿਖਤੀ ਰੂਪ ਦੇ ਵਿੱਚ ਫੇਰ ਮੁੱਕਰ ਗਈ ਉਹ। ਉਹ ਫੇਰ ਮੁੱਕਰੀ ਹੈ।
ਉਹ ਤਾਂ ਅੰਦਰ ਨੇ ਬਾਪੂ, ਅੰਦਰ ਰੱਖੇ ਨੇ। ਹਾਂ, 40 ਬੰਦੇ ਅੰਦਰ ਲਾ ਰੱਖੇ ਨੇ ਉਹ ਤਾਂ।
ਆਪਾਂ ਨੂੰ ਲਿਖਤੀ ਰੂਪ ਦੇ ਵਿੱਚ 2016
ਦੇਖ ਜਾਇਆ ਤੁਹਾਨੂੰ ਜਾ ਕੇ ਆਣਾ ਤੁਸੀਂ ਨੇ?
ਅੱਜ ਤੱਕ ਨਹੀਂ ਪਾਸ। ਅੱਜ ਤੱਕ ਜਵਾਬ ਨਾਕਾਮ ਹੋ ਚੁੱਕੀ ਹੈ।
ਇਕੱਠੇ ਹੋ ਰਹੇ, ਨਾਰਾ ਮਾਰਦੇ।
ਨਾਰੇ ਤੇ ਉੱਥੇ ਚੱਲੋ, ਮਾਈਕ ਤੇ।
ਭੜਕਾਉਣਾ ਮਜ਼ਦੂਰਾਂ ਨੂੰ, ਮੇਰੇ ਭਰਾਵਾਂ ਨੂੰ ਕਰ ਦਿੱਤਾ।
ਉਹਦੀ ਕੋਠੀ ਮੂਹਰੋਂ ਆਏ ਸਾਡੇ ਬੰਦੇ ਉੱਥੇ ਬੰਦੇ।
ਸਵਾਮੀਨਾਥਨ ਦੀ ਰਿਪੋਰਟ ਲਾਗੂ।
ਉੱਥੇ ਜਾਓ ਮਾਈਕ ਤੇ, ਮਾਈਕ ਤੇ ਜਾਓ ਉਧਰ, ਮਾਈਕ ਤੇ।
ਉਹਦੇ ਵਿੱਚੋਂ ਮੈਂ
ਦੱਸੋ ਜਿਹੜੀ ਹੱਡ ਬੀਤੀ ਆ ਉਹ ਦੱਸੋ ਤੁਸੀਂ ਆਪਣੀ।
ਹੱਡ ਬੀਤੀ ਬਸ ਠੀਕ ਹੈ।
ਉਹਦੇ ਵਿੱਚ ਭਰਾਵੋ,
ਮੈਂ ਤਾਂ ਇਹ ਕਹਿਣਾ ਵੀ ਭਾਨਾ ਸਿੱਧੂ ਜਿੰਦਾਬਾਦ।
ਨਹੀਂ ਹੁੰਦੀ। ਜਿਹੜੇ ਲੋਕ ਤੋਂ 300-300
ਆ ਬਾਪੂ ਆਏ ਨੇ ਭਗਵੰਤ ਮਾਨ ਦੀ ਕੋਠੀ ਮੂਹਰੋਂ, ਉੱਥੋਂ ਆਏ ਨੇ, ਉੱਥੋਂ ਆਏ ਹੋ? ਉੱਥੋਂ ਆਏ ਨੇ ਬਾਈ। ਆ ਦੇਖ ਸਕਦੇ ਹੋਗੇ, ਅੱਗੇ ਜਾਣ ਨਹੀਂ ਦਿੱਤੇ ਹੈਗੇ ਕਿਸਾਨ ਵੀਰ। ਇਹ ਬਾਪੂ ਆਏ ਨੇ, ਉੱਥੋਂ ਆਏ ਨੇਗੇ।
ਅਸੀਂ ਆਏ ਹਾਂ ਉਹਦੀ ਕੋਠੀ ਦੇ ਮੂਹਰੋਂ ਬੰਦੇ ਸੱਦ ਕੇ।
ਠੀਕ ਹੈ ਜੀ ਬਾਪੂ।
ਰਣਛੋਰੀ ਅੰਦਰ ਨੇ।
ਹਾਂਜੀ, ਹਾਂਜੀ।
ਮੈਂ ਤਾਂ ਇੱਕ ਨਾਰਾ ਮਾਰਦਾ।
ਮਾਰ ਦਿਓ।
ਲੈ ਭਰਾਵੋ, ਉੱਥੇ ਤਾਂ ਬੈਠੇ ਡਟੇ, ਪਾਣੀ ਵੀ ਛਿੜਕਤਾ, ਡਾਂਗਾਂ ਵੀ ਵੱਜੀਆਂ, ਉਹ ਉਹਨਾਂ ਦੀਆਂ ਗੱਡੀਆਂ ਵੀ ਆਹ ਮਾਰ ਮਾਰ ਟਰੱਕ ਭੰਨਤੇ ਪੁਲਿਸ ਵਾਲਿਆਂ ਦੇ, ਬਹੁਤ ਝਪਟਾਂ ਹੋਈਆਂ ਨੇ। ਮੈਂ ਤਾਂ ਇੱਕ ਨਾਰਾ ਲਾਉਣਾ ਹੈ, ਪਾਲ ਸਿੰਘ ਸਿੱਧੂ ਜਿੰਦਾਬਾਦ! ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਭਗਵੰਤ ਮਾਨ ਮੰਤਰੀ ਮੁਰਦਾਬਾਦ! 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 ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ! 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 ਕੱਲੇ ਕੱਲੇ ਮਾਰ ਲਖੋ, ਕੀ ਕਰਨਗੇ ਜੇਲ੍ਹਾਂ ਥਾਣੇ, ਹੱਕਾਂ ਲਈ ਜੇ ਲੜਦੇ ਲੋਕ। ਲੈ ਭਰਾਵਾ, ਚੱਕ, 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 ਚੱਕ। ਉਹ ਤਾਂ ਮੈਨੂੰ ਸਭ ਜਾਣਦੇ ਨੇ, ਲੈ ਭਰਾਵਾ ਆਪਦਾ। ਮੈਂ ਦੇਖ ਲੈਣਾ ਤਾਂ ਸਿੱਧੂ ਵਾਲਾ ਕੋਈ ਸਾਡਾ।
ਬਾਬਾ ਆਏ ਸੀਗੇ, ਜੱਟ।
ਮੈਂ ਜਾਂਦਾ ਉੱਥੇ ਦੇਖਦਾ
ਆਏ ਸੀਗੇ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਕਿਉਂਕਿ ਉਰੀ ਇੱਥੇ ਹੀ ਆ ਕੇ ਜਿਹੜੇ ਪ੍ਰਸ਼ਾਦਾ ਪਾਣੀ ਛਕਣਗੇ ਥਾਣੇ ਅੰਦਰ। ਘੱਟੋ ਘੱਟ 40 ਜਿਹੜੇ ਕਿਸਾਨ ਵੀਰ ਨੇ, ਭਰਾ ਨੇਗੇ, ਉਹਨਾਂ ਨੂੰ ਅੰਦਰ ਜਾ ਕੇ ਡੱਕਿਆ ਹੋਇਆ ਹੈਗਾ। ਤੇ ਬਾਪੂ ਜੀ ਦੇਖ ਸਕਦੇ ਹੋ ਉੱਥੋਂ ਆ ਰਹੇ ਨੇਗੇ, ਦੇਖ ਸਕਦੇ ਹੋਗੇ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਆਜੋ ਆਪਾਂ ਗੱਲਬਾਤ ਕਰ ਦਿਆਂਗੇ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਘੇਰਨਾ ਪਵੇ, ਤੇ ਜਿਹੜੇ ਅਸੀਂ ਰੋਡ ਤੇ ਬੈਠੇ ਆ, ਥਾਣੇ ਦੇ ਨਾਮ ਦਰਵਾਜ਼ੇ ਅਸੀਂ ਬੰਦ ਕਰ ਦੇਣੇ ਆ ਵੀਰੋ।
ਆ ਜਾ।